ਫਕੀਰਾਂ ਦੀ ਝੌਂਪੜੀਏ, ਨੀ ਕੋਈ ਝਾੜ ਨੀ ਮੇਵਾ। ਫਕੀਰਾਂ ਦੀ ਝੌਂਪੜੀਏ, ਨੀ ਕੋਈ ਝਾੜ ਨੀ ਮੇਵਾ। ਕਰ ਸਿਫਤ ਸਾਈਂ ਦੀ ਨੀ, ਜੱਸ ਖੱਟ ਲੈ ਜੀਵਾ। ਕਰ ਸਿਫਤ ਸਾਈਂ ਦੀ ਨੀ, ਜੱਸ ਖੱਟ ਲੈ ਜੀਵਾ। ਫਕੀਰਾਂ ਦੀ ਝੌਂਪੜੀਏ, ਨੀ ਕੋਈ ਝਾੜ ਨੀ ਮੇਵਾ। ਫਕੀਰਾਂ ਦੀ ਝੌਂਪੜੀਏ, ਨੀ ਕੋਈ ਝਾੜ ਨੀ ਮੇਵਾ। ਹਾਲ ਨੀ ਜਿੰਦੇ ਨਾਮ ਹਾਲੇ ਵੀ ਨਾ ਜਪਿਆ। ਭੋਲੀਏ ਜਿੰਦੇ ਨੀ ਨਾਮ ਹਾਲੇ ਵੀ ਨਾ ਜਪਿਆ। ਹਾਲ ਨੀ ਜਿੰਦੇ ਨਾਮ ਹਾਲੇ ਵੀ ਨਾ ਜਪਿਆ। ਤੇਰੀ ਉਮਰ ਹੋ ਗਈ 10, ਤੈਨੂੰ ਖੇਡਣ ਦਾ ਬੜਾ ਚਾਅ, ਨਾਮ ਹਾਲੇ ਵੀ ਨਾ ਜਪਿਆ। ਹਾਲ ਨੀ ਜਿੰਦੇ ਨਾਮ ਹਾਲੇ ਵੀ ਨਾ ਜਪਿਆ। ਭੋਲੀਏ ਜਿੰਦੇ ਨੀ ਨਾਮ ਹਾਲੇ ਵੀ ਨਾ ਜਪਿਆ। ਤੇਰੀ ਉਮਰ ਹੋ ਗਈ 20, ਤੂੰ ਤਾਂ ਵਿੱਚ ਜਵਾਨੀ ਸੀ, ਨਾਮ ਹਾਲੇ ਵੀ ਨਾ ਜਪਿਆ। ਭੋਲੀਏ ਜਿੰਦੇ ਨੀ ਨਾਮ ਹਾਲੇ ਵੀ ਨਾ ਜਪਿਆ। ਹਾਲ ਨੀ ਜਿੰਦੇ ਨਾਮ ਹਾਲੇ ਵੀ ਨਾ ਜਪਿਆ। ਤੇਰੀ ਉਮਰ ਹੋ ਗਈ 30, ਮੰਗਿਆ ਪੁੱਤ ਤੇ ਮਿਲ ਗਈ ਧੀ, ਨਾਮ ਹਾਲੇ ਵੀ ਨਾ ਜਪਿਆ। ਭੋਲੀਏ ਜਿੰਦੇ ਨੀ ਨਾਮ ਹਾਲੇ ਵੀ ਨਾ ਜਪਿਆ। ਭੋਲੀਏ ਜਿੰਦੇ ਨੀ ਨਾਮ ਹਾਲੇ ਵੀ ਨਾ ਜਪਿਆ। ਹਾਲ ਨੀ ਜਿੰਦੇ ਨਾਮ ਹਾਲੇ ਵੀ ਨਾ ਜਪਿਆ। ਤੇਰੀ ਉਮਰ ਹੋ ਗਈ 40, ਤੇਰੇ ਗਲ ਵਿੱਚ ਪਈ ਪੰਜਾਲੀ, ਨਾਮ ਹਾਲੇ ਵੀ ਨਾ ਜਪਿਆ। ਭੋਲੀਏ ਜਿੰਦੇ ਨੀ ਨਾਮ ਹਾਲੇ ਵੀ ਨਾ ਜਪਿਆ। ਤੇਰੀ ਉਮਰ ਹੋਈ 50, ਧੀਆਂ ਪੁੱਤਰ ਲਏ ਵਿਆਹ, ਨਾਮ ਹਾਲੇ ਵੀ ਨਾ ਜਪਿਆ। ਭੋਲੀਏ ਜਿੰਦੇ ਨੀ ਨਾਮ ਹਾਲੇ ਵੀ ਨਾ ਜਪਿਆ। ਹਾਲ ਨੀ ਜਿੰਦੇ ਨਾਮ ਹਾਲੇ ਵੀ ਨਾ ਜਪਿਆ।
ਤੇਰੀ ਉਮਰ ਹੋ ਗਈ 60, ਪੁੱਤਰ ਹੋ ਗਏ ਵੱਖੋ ਵੱਖ, ਨਾਮ ਹਾਲੇ ਵੀ ਨਾ ਜਪਿਆ। ਹਾਲ ਨੀ ਜਿੰਦੇ, ਨਾਮ ਹਾਲੇ ਵੀ ਨਾ ਜਪਿਆ। ਭੋਲੀਏ ਜਿੰਦੇ ਨੀ, ਨਾਮ ਹਾਲੇ ਵੀ ਨਾ ਜਪਿਆ। ਤੇਰੀ ਉਮਰ ਹੋ ਗਈ 70, ਤੂੰ ਤਾਂ ਹੋਇਆ ਸੱਤਰੋਂ 72, ਨਾਮ ਹਾਲੇ ਵੀ ਨਾ ਜਪਿਆ। ਹਾਲ ਨੀ ਜਿੰਦੇ, ਨਾਮ ਹਾਲੇ ਵੀ ਨਾ ਜਪਿਆ। ਤੇਰੀ ਉਮਰ ਹੋ ਗਈ 80, ਮੰਗਿਆ ਦੁੱਧ ਤੇ ਮਿਲਦੀ ਲੱਸੀ, ਨਾਮ ਹਾਲੇ ਵੀ ਨਾ ਜਪਿਆ। ਭੋਲੀਏ ਜਿੰਦੇ ਨੀ, ਨਾਮ ਹਾਲੇ ਵੀ ਨਾ ਜਪਿਆ। ਤੇਰੀ ਉਮਰ ਹੋ ਗਈ 90, ਨਾ ਕੋਈ ਸੱਜੇ ਤੇ ਨਾ ਕੋਈ ਖੱਬੇ, ਨਾਮ ਹਾਲੇ ਵੀ ਨਾ ਜਪਿਆ। ਭੋਲੀਏ ਜਿੰਦੇ ਨੀ, ਨਾਮ ਹਾਲੇ ਵੀ ਨਾ ਜਪਿਆ। ਹਾਲ ਨੀ ਜਿੰਦੇ, ਨਾਮ ਹਾਲੇ ਵੀ ਨਾ ਜਪਿਆ। ਤੇਰੀ ਉਮਰ ਹੋ ਗਈ 100, ਸਾਰੇ ਕਹਿੰਦੇ ਮਗਰੋਂ ਲਹੁ, ਨਾਮ ਹਾਲੇ ਵੀ ਨਾ ਜਪਿਆ। ਹਾਲ ਨੀ ਜਿੰਦੇ, ਨਾਮ ਹਾਲੇ ਵੀ ਨਾ ਜਪਿਆ। ਜਪ ਲੈ ਜਿੰਦੇ ਨੀ ਨਾਮ ਸੱਚੇ ਪਾਤਸ਼ਾਹ ਦਾ, ਨਾ ਜਪ ਲੈ ਜਿੰਦੇ ਨੀ ਨਾਮ ਵਾਹਿਗੁਰੂ ਜਪ ਲੈ। ਜਪ ਲੈ ਜਿੰਦੇ ਨੀ ਨਾਮ ਸੱਚੇ ਪਾਤ।